ਬਹੁਤ ਹੀ ਸਤਿਕਾਰਯੋਗ ਜਿੰਨੇ ਵੀ ਤੁਸੀਂ ਮੀਡੀਆ ਦੇ ਮੇਰੇ ਭਰਾ ਆਏ ਆ, ਤੁਸੀਂ ਪਹਿਲਾਂ ਤੁਹਾਨੂੰ ਇਸ ਡੇਰੇ ਵਿੱਚ ਆਉਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਮੈਂ। ਤੇ ਤੁਸੀਂ ਪਹਿਲਾਂ ਵੀ ਮੇਰਾ ਬਹੁਤ ਸਹਿਯੋਗ ਦਿੰਦੇ ਰਹੇ ਹੋ। ਜਦੋਂ ਵੀ ਕਿਤੇ ਡੇਰੇ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ, ਤੁਸੀਂ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ ਤੇ ਪੂਰਾ ਮੇਰਾ ਪੂਰੇ ਵਿਸ਼ਵ ਦੇ ਵਿੱਚ ਹੀ ਤੁਸੀਂ ਇਹ ਡੇਰੇ ਦਾ ਜਿਹੜਾ ਪੈਗਾਮ ਆ ਤੁਸੀਂ ਫੈਲਾਉਂਦੇ ਹੋ। ਅੱਜ ਮੈਂ ਤੁਹਾਨੂੰ ਇਸ ਕਰਕੇ ਬੁਲਾਇਆ ਕਿ ਤੁਸੀਂ ਜਾਣਦੇ ਹੋ ਹਰ ਸਾਲ ਦੀ ਤਰ੍ਹਾਂ ਜਿਹੜਾ ਵਿਸਾਖੀ ਦਾ ਤਿਉਹਾਰ ਆ, ਇਹ ਬਹੁਤ ਪ੍ਰਾਚੀਨ ਕਾਲ ਤੋਂ ਹੀ ਡੇਰਾ ਬਾਬਾ ਚਰਨ ਸ਼ਾਹ ਬਹਾਦਰਪੁਰ ਵਿਖੇ ਮਨਾਇਆ ਜਾਂਦਾ। ਤੇ ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੀਕਰ ਲੋਕਾਂ ਦਾ ਆਉਣ ਜਾਣ ਰਹਿੰਦਾ। ਇਹ ਜਿਹੜਾ ਉਸਥਾ ਅਸਥਾਨ ਹੈ ਉਦਾਸੀਨ ਆਸ਼ਰਮ ਡੇਰਾ ਬਾਬਾ ਚੰਨ ਸ਼ਾਹ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ ਵੱਲੋਂ ਵਰਸੋਇਆ ਇਹ ਅਸਥਾਨ ਆ। ਕੋਈ ਸਾਢੇ ਚਾਰ ਸੌ ਸਾਲ ਪੁਰਾਣਾ ਇਹ ਧਾਰਮਿਕ ਸਥਾਨ ਹੈ। ਇਸ ਅਸਥਾਨ ਤੇ ਹਰ ਇੱਕ ਧਾਰਮਿਕ ਕੰਮ, ਸਮਾਜਿਕ ਕੰਮ ਕੀਤੇ ਜਾਂਦੇ ਆ। ਡੇਰੇ ਦੀ ਬਹੁਤ ਹੀ ਪੁਰਾਣੀ ਇੱਕ ਵਿਲੱਖਣ ਇਹ ਚੀਜ਼ ਹੈਗੀ ਆ ਕਿ ਜਿਹੜਾ ਵਿੱਦਿਆ ਦੇ ਖੇਤਰ ਦੇ ਵਿੱਚ ਤੇ ਖੇਲਾਂ ਦੇ ਵਿੱਚ ਬੜਾ ਇਹ ਬਹੁਤ ਹੀ ਯੋਗਦਾਨ ਪਾਉਂਦਾ। ਮੇਰੇ ਸਵਰਗੀਆ ਗੁਰੂ ਮਹਾਰਾਜ ਮਹੰਤ ਸੇਵਾਦਾਸ ਜੀ ਮਹਾਰਾਜ, ਜਿਹੜੇ ਅੱਜ ਤੋਂ ਪਚਵੰਜਾ ਸਾਲ ਪਹਿਲਾਂ ਉਹਨੇ ਖਾਲਸਾ ਕਾਲਜ ਗੜ੍ਹਦੀਵਾਲਾ ਹੁਸ਼ਿਆਰਪੁਰ ਵਿੱਚ ਬਣਾਇਆ, ਜਿਹੜਾ ਉਸ ਟਾਈਮ ਜਿਹੜਾ ਕੰਧੀ ਕੰਢੀ ਦਾ ਖੇਤਰ ਸੀ, ਉੱਥੇ ਕੋਈ ਵੀ ਵਿੱਦਿਆ ਦਾ ਕੋਈ ਇੰਨਾ ਨਹੀਂ ਸੀਗਾ। ਜਿਹੜੇ ਸਾਡੇ ਉਸ ਏਰੀਏ ਦੇ, ਗੜ੍ਹਦੀਵਾਲਾ ਏਰੀਏ ਦੇ ਜਿਹੜੇ ਵੀ ਬੱਚੇ ਸੀ, ਉਹ ਦੂਰ ਦੂਰ ਜਾ ਕੇ ਉਹਨਾਂ ਨੂੰ ਪੜ੍ਹਨਾ ਪੈਂਦਾ ਸੀ। ਤਾਂ ਗੁਰੂ ਮਹਾਰਾਜ ਦੇ ਉਪਰਾਲੇ ਦੇ ਨਾਲ ਉਹ ਖਾਲਸਾ ਕਾਲਜ ਗੜ੍ਹਦੀਵਾਲਾ ਬਣਾਇਆ, ਜਿਹਦੇ ਉਹ ਫਾਊਂਡਰ ਚੇਅਰਮੈਨ ਰਹੇ। ਤੇ ਉਦਾਸੀਨ ਦੁਆਬਾ ਮੰਡਲ ਜਿਹੜਾ ਪੂਰਾ ਪੰਜਾਬ ਦਾ ਸੀ, ਗੁਰੂ ਮਹਾਰਾਜ ਉਹਦੇ ਵੀ ਚੇਅਰਮੈਨ ਰਹੇ। ਤੇ ਇੱਥੇ ਤੁਸੀਂ ਜਾਣਦੇ ਹੋ ਹੁਸ਼ਿਆਰਪੁਰ ਵਿੱਚ ਐਸਡੀ ਕਾਲਜ ਜਿਹੜਾ ਕਿ ਪਹਿਲਾਂ ਬੰਦ ਹੋ ਚੁੱਕਿਆ ਸੀ, ਉਹਨੂੰ ਚਲਾਉਣ ਵਾਸਤੇ ਵੀ ਗੁਰੂ ਮਹਾਰਾਜ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਤੇ ਉਹਦੇ ਫਾਊਂਡਰ ਚੇਅਰਮੈਨ ਰਹੇ। ਹੁਸ਼ਿਆਰਪੁਰ ਦਾ ਜਦੋਂ ਇੰਪਰੂਵਮੈਂਟ ਟਰਸਟ ਬਣਿਆ, ਸਭ ਤੋਂ ਪਹਿਲਾਂ ਉਹਦੇ ਫਾਊਂਡਰ ਚੇਅਰਮੈਨ ਵੀ ਗੁਰੂ ਮਹਾਰਾਜ ਜੀ ਰਹੇ। ਤੇ ਉਹ ਤੋਂ ਬਾਅਦ ਜਿਹੜਾ ਸਾਡਾ ਖੇਲਾਂ ਦਾ ਪ੍ਰੋਗਰਾਮ, ਸਾਡੇ ਡੇਰੇ ਦੇ ਵਿੱਚ ਸੰਨ ਛਿਆਸੀ ਤੋਂ ਵਾਲੀਬਾਲ ਦਾ ਨੈੱਟ ਲੱਗਿਆ, ਜਿਹਦੇ ਵਿੱਚ ਬੱਚੇ ਆ ਕੇ ਖੇਡਦੇ, ਰੋਜ਼ਾਨਾ ਹੀ ਬੱਚੇ ਖੇਡਦੇ ਆ ਤੇ ਅਸੀਂ ਟੂਰਨਾਮੈਂਟ ਵੀ ਕਰਾਉਂਦੇ ਆ। ਸਾਡਾ ਵਿਸ਼ਾ ਇਹ ਹੀ ਹੁੰਦਾ ਵੀ ਜਿਹੜਾ ਅੱਜ ਕੱਲ੍ਹ ਹੁਣ ਨਸ਼ਿਆਂ ਦਾ ਐਡਾ ਪ੍ਰਭਾਵ ਹੋ ਗਿਆ, ਡੇਰੇ ਦੀ ਕੋਸ਼ਿਸ਼ ਇਹ ਆ ਵੀ ਬੱਚੇ ਜਿਹੜੇ ਆ ਨਸ਼ਿਆਂ ਤੋਂ ਬਚਣ ਤੇ ਗੇਮਾਂ ਨੂੰ ਲੱਗਣ, ਕੋਈ ਸਿਹਤ ਬਣੇ। ਲੇਕਿਨ ਹਾਲਾਤ ਇਸ ਟਾਈਮ ਇੱਦਾਂ ਖਰਾਬ ਹੋ ਗਈ ਆ, ਇਹ ਇੱਕ ਦਰਿਆ ਜਿਹੜਾ ਨਸ਼ਿਆਂ ਦਾ ਵਗ ਪਿਆ। ਬੱਚੇ ਸਾਡੇ ਜਿਹੜੇ ਨੌਜਵਾਨ ਬੱਚੇ ਨਸ਼ਿਆਂ 'ਤੇ ਗੁਲਾਮਤ ਹੋ ਗਏ, ਚੋਰੀਆਂ ਕਰਨ ਲੱਗ ਪਏ। ਕਿਤੇ ਜਾ ਕੇ ਦੇਖੋ ਕਿਸੇ ਦੀ ਚੈਨੀ ਖੋਹ ਲਈ, ਕਿਸੇ ਦਾ ਕੁਛ ਖੋਹ ਲਿਆ। ਸਾਡੀ ਡੇਰੇ ਦੀ ਕੋਸ਼ਿਸ਼ ਇਹ ਹੀ ਆ ਵੀ ਕਮ ਸੇ ਕਮ ਨਹੀਂ ਤਾਂ ਹੁਸ਼ਿਆਰਪੁਰ ਨਸ਼ਾ ਮੁਕਤ ਤਾਂ ਕੀਤਾ ਜਾਵੇ। ਮੇਰੀਆਂ ਕਾਫੀ ਸੰਸਥਾਵਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ, ਕੋਸ਼ਿਸ਼ ਵੀ ਕਰਦੇ ਆ, ਤੇ ਲੇਕਿਨ ਜਿੰਨਾ ਚਿਰ ਤੁਸੀਂ ਮੀਡੀਆ ਤਾਂ ਬਹੁਤ ਸਹਿਯੋਗ ਦਿੰਦਾ, ਜਦ ਪਬਲਿਕ ਆਪ ਜਿਹੜਾ ਸਹਿਯੋਗ ਨਹੀਂ ਦੇਗੀ ਤਾਂ ਇਹ ਕੰਮ ਨਹੀਂ ਚੱਲਣਾ। ਮੇਰੀ ਸਾਰਿਆਂ ਨੂੰ ਪਹਿਲਾਂ ਬੇਨਤੀ ਇਹ ਹੀ ਆ ਵੀ ਬਈ ਅਸੀਂ ਸਾਰੇ ਇਕੱਠੇ ਹੋ ਕੇ ਜਿਹੜਾ ਨਸ਼ਿਆਂ ਦੇ ਉੱਪਰ ਅਸੀਂ ਕਾਬੂ ਪਾਈਏ। ਅਗਰ ਨਸ਼ਿਆਂ ਤੇ ਅਸੀਂ ਕਾਬੂ ਪਾ ਲਿਆ ਤੇ ਸਾਡਾ ਪੰਜਾਬ ਬਚ ਜਾਊਗਾ, ਨਹੀਂ ਤਾਂ ਇਸ ਟਾਈਮ ਹਾਲਾਤ ਇੰਨੀ ਖਰਾਬ ਆ, ਕਈ ਕੁਛ ਬੱਚੇ ਸਾਡੇ ਜਿਹੜੇ ਉਹ ਸਾਰੇ ਬਾਹਰ ਚਲੇ ਗਏ, ਜਿਹੜੇ ਇੱਥੇ ਆ ਉਹ ਨਸ਼ਿਆਂ ਦੇ ਵਿੱਚ ਪੈ ਗਏ, ਤਾਂ ਫਿਰ ਚਲੋ ਹਾਲਾਤ ਦੇਖੋ ਕੀ ਬਣਨੀ ਆ, ਬਹੁਤ ਹਾਲਾਤ ਖਰਾਬ ਹੋ ਜਾਣੇ। ਮੈਂ ਸਾਰਿਆਂ ਮੂਹਰੇ ਇਹੀ ਅਪੀਲ ਕਰਦਾ, ਪਹਿਲੀ ਗੱਲ ਤਾਂ ਇਹ ਆ ਕਿ ਭਾਈ ਇਹ ਨਸ਼ਿਆਂ ਤੋਂ ਬਚੀਏ ਤੇ ਸਾਡੇ ਮੇਲੇ ਵੀ ਤਾਂ ਹੀ ਕਾਮਯਾਬ ਰਹਿਣੇ ਆ, ਜਿਹੜੇ ਅਸੀਂ ਟੂਰਨਾਮੈਂਟ ਕਰਨੇ ਇਹ ਵੀ ਤਾਂ ਹੀ ਕਾਮਯਾਬ ਰਹਿਣੇ ਆ ਤੇ ਜੇ ਨਸ਼ਿਆਂ ਤੋਂ ਬਚ ਗਏ ਅਸੀਂ ਤਾਂ। ਹਾਲਾਤ ਬੜੀ ਪੰਜਾਬ ਦੀ ਹਾਲੇ ਖਰਾਬ ਹੋ ਰਹੀ, ਤੁਸੀਂ ਦੇਖਦੇ ਆ ਕਿਤੇ ਕਿਤੇ ਬਲਾਸਟ ਹੋ ਰਿਹਾ, ਕਿਤੇ ਕੋਈ ਬਲਾਸਟ ਹੋ ਰਿਹਾ। ਤੇ ਭਾਈ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ ਤਾਂ ਪੰਜਾਬ ਬਚਾਉਣਾ। ਨੰਬਰ ਦੋ, ਮੇਲੇ ਦੀ ਗੱਲ ਹੈਗੀ ਆ, ਬਹੁਤ ਪੁਰਾਣਾ ਮੇਲਾ ਲੱਗਦਾ ਇੱਥੇ ਹੁਸ਼ਿਆਰਪੁਰ 'ਚ। ਮੇਰਾ ਖਿਆਲ ਸਭ ਤੋਂ ਪਹਿਲਾਂ ਮੇਲਾ ਵਿਸਾਖੀ ਦਾ ਇਹ ਡੇਰਾ ਬਹਾਦਰਪੁਰ ਵਿੱਚ ਹੀ ਲੱਗਦਾ ਸੀ। ਇੱਥੇ ਮਹਾਂਪੁਰਸ਼ਾਂ ਨੇ ਵਰਦਾਨ ਦਿੱਤੇ ਹੋਆ। ਸਾਡਾ ਇੱਥੇ ਗੰਗਾ ਸਰੋਵਰ ਨਾਂ ਇਹ ਝਿੜੀ ਦੇ ਵਿੱਚ ਸਾਡਾ ਹੈ। ਉੱਥੇ ਮਹਾਂਪੁਰਸ਼ਾਂ ਨੇ ਵਰਦਾਨ ਦਿੱਤਾ ਸੀ ਕਿ ਜਿਹੜਾ ਵੀ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ, ਉਹਨੂੰ ਗੰਗਾ ਜਾਣ ਦੀ ਲੋੜ ਨਹੀਂ, ਗੰਗਾ ਦਾ ਮਹਾਤਮ ਹੀ ਇੱਥੇ ਮਿਲੇਗਾ। ਤੇ ਪ੍ਰਾਚੀਨ ਕਾਲ ਤੋਂ ਇਹ ਬਾਉਲੀ ਸੀਗੀ, ਹੁਣ ਵੱਡਾ ਸਰੋਵਰ ਬਣਾਤਾ, ਬੀਬੀਆਂ ਦੇ ਇਸ਼ਨਾਨ ਕਰਨ ਵਾਸਤੇ ਅਲੱਗ ਤੇ ਬੰਦਿਆਂ ਦੇ ਅਲੱਗ। ਤੇ ਉੱਥੇ ਸਵੇਰੇ ਤੜਕੇ ਚਾਰ ਵਜੇ ਤੋਂ ਹੀ ਲੋਕ ਜਿਹੜੇ ਆ ਉੱਥੇ ਜਾਂਦੇ ਆ, ਇਸ਼ਨਾਨ ਕਰਦੇ, ਇਸ਼ਨਾਨ ਕਰਕੇ ਹੀ ਫਿਰ ਇੱਥੇ ਡੇਰੇ ਆ ਕੇ ਮੱਥਾ ਟੇਕਦੇ ਆ। ਤੇ ਮੇਰਾ ਸਾਰਿਆਂ ਨੂੰ ਅਪੀਲ ਆਏ ਕਿ ਭਾਈ ਉਸ ਪਹਿਲਾਂ ਉੱਥੇ ਸਵੇਰੇ ਤੜਕੇ ਉੱਠ ਕੇ ਮਹਾਂਪੁਰਸ਼ਾਂ ਦੇ ਅਸਥਾਨ ਦੇ ਉੱਪਰ ਜਾ ਕੇ ਇਸ਼ਨਾਨ ਕਰੋ ਤੇ ਉਹਦਾ ਫਲ ਪ੍ਰਾਪਤ ਕਰੋ। ਉਹ ਮਹਾਂਪੁਰਸ਼ਾਂ ਨੇ ਆਸ਼ੀਰਵਾਦ ਦਿੱਤਾ। ਉਹ ਤੋਂ ਬਾਅਦ ਇਹ ਡੇਰਾ ਬਹਾਦਰਪੁਰ ਦੇ ਵਿੱਚ ਇੱਥੇ ਆਉਂਦੇ ਪਹਿਲਾਂ ਥੋੜ੍ਹਾ ਜਿਹਾ ਇੱਕ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਸੀ, ਪੰਜਾਬੀ ਸੱਭਿਆਚਾਰਕ ਮੇਲਾ। ਉਹ ਬੜੇ ਬੜੇ ਗਾਇਕਾਰ ਵੀ ਇੱਥੇ ਆਉਂਦੇ ਆਉਂਦੇ ਰਹੇ ਤੇ ਕਈ ਲੋਕਾਂ ਦਾ ਕੋਈ ਵਿਰੋਧ ਵੀ ਹੋਇਆ ਵੀ ਨਹੀਂ ਜੀ ਇਹ ਡੇਰੇ ਦੇ ਵਿੱਚ ਨਹੀਂ, ਸਾਡੇ ਡੇਰੇ ਦੇ ਵਿੱਚ ਨਹੀਂ ਹੁੰਦਾ ਸੀ, ਉਹ ਡੇਰੇ ਦੀ ਸੜਕ ਤੋਂ ਬਾਹਰ ਅਸੀਂ ਕਰਾਉਂਦੇ ਸੀਗੇ। ਫਿਰ ਵੀ ਕੁਝ ਲੋਕਾਂ ਦੇ ਇਤਰਾਜ਼ ਹੋ ਗਏ, ਲੇਕਿਨ ਕਰੋਨੇ ਦੀ ਵਜ੍ਹਾ ਕਰਕੇ ਉਹ ਸਾਰਾ ਪ੍ਰੋਗਰਾਮ ਅਸੀਂ ਹੁਣ ਕਈ ਸਾਲ ਤੋਂ ਨਹੀਂ ਕਰਾਇਆ ਤੇ ਉਹ ਗਾਹਾਂ ਲੋਕਾਂ ਦੇ ਜੋ ਸੁਝਾਅ ਆਉਣਗੇ ਉਹਦੇ ਹਿਸਾਬ ਤੇ ਕੀਤਾ ਜਾਏਗਾ। ਲੇਕਿਨ ਇਸ ਡੇਰੇ ਦੇ ਵਿੱਚ ਸਵੇਰੇ ਤੜਕੇ ਚਾਰ ਵਜੇ ਤੋਂ ਲੋਕਾਂ ਨੇ ਮੱਥਾ ਟੇਕਣ ਆਉਣਾ ਸ਼ੁਰੂ ਕਰਨਾ, ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲਓ ਆ ਕੇ ਡੇਰੇ ਦੇ ਵਿੱਚ। ਤੇ ਸਵੇਰ ਤੋਂ ਹੀ ਸਾਰਾ ਤਾਤਾ ਲੱਗਾ ਰਹਿਣਾ, ਲੰਗਰ ਪਾਣੀ ਚੱਲਣਾ, ਕੋਈ ਵਿਦਵਾਨ ਲੋਕ ਆਉਣਗੇ, ਆਪਣੇ ਬਚਨ ਕਰਨਗੇ, ਢਾਡੀ ਜਥੇ ਵੀ ਆਉਣਗੇ, ਉਹ ਵੀ ਸੰਗਤਾਂ ਨੂੰ ਨਿਹਾਲ ਕਰਨਗੇ। ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੇ ਪ੍ਰੋਗਰਾਮ ਚੱਲਣਾ। ਬਹੁਤ ਪੁਰਾਣਾ ਸਥਾਨ ਆ, ਬਹੁਤ ਹੀ ਹੈਗਾ, ਇੱਥੇ ਆ ਕੇ ਦਰਸ਼ਨ ਕਰੋ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਪਤਾ ਹੀ ਕੀ ਮੈਡੀਕਲ ਕੈਂਪ ਲੱਗਣਾ ਵਿੱਚ ਜੀ?
ਹਾਂ, ਮੈਡੀਕਲ ਕੈਂਪ ਇਹ ਲਿਵਾਸਾ ਜਿਹੜਾ ਕਿ ਹਸਪੀਟਲ ਆ, ਉਹਦਾ ਤੇਰਾਂ ਤਰੀਕ ਨੂੰ ਜਿਹੜਾ ਮੈਡੀਕਲ ਕੈਂਪ ਲੱਗ ਰਿਹਾ। ਜਿਹੜੇ ਮਾਹਰ ਡਾਕਟਰ ਹੈਗੇ ਆ, ਉਹ ਆ ਕੇ ਮਰੀਜ਼ਾਂ ਦਾ ਇਲਾਜ ਇਲਾਜ ਵੀ ਕਰਨਗੇ ਤਾਂ ਮੁਫਤ ਦਵਾਈਆਂ ਵੀ ਦੇਣਗੇ। ਤੇ ਇੱਕ ਹਰਪਾਲ ਫਿਜ਼ੀਓਥੈਰੇਪੀ ਜਿਹੜੇ ਉਹਨਾਂ ਦੇ ਵੀ ਸੈਂਟਰ ਦੇ ਮਾਹਰ ਡਾਕਟਰ ਆ ਰਹੇ ਆ, ਗੋਡਿਆਂ ਦਾ, ਡਿਸਕ ਵਗੈਰਾ ਦਾ ਜੋ ਵੀ ਹੈਗਾ ਉਹ ਸਾਰਾ ਇਲਾਜ ਫ੍ਰੀ ਕੀਤਾ ਜਾਏਗਾ, ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ ਸਾਰਿਆਂ ਨੂੰ। ਇਹ ਵੀ ਕੈਂਪ ਦਾ ਵੀ ਆ ਕੇ ਤੁਸੀਂ ਇੱਥੇ ਫਾਇਦਾ ਲਵੋ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦੇਣਾ ਚਾਹੁੰਦਾ ਵੀ ਹਰ ਅੱਜ ਵੀਰਵਾਰ ਆ, ਹਰ ਵੀਰਵਾਰ ਡੇਰੇ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਜਾਂਦਾ। ਕੋਈ ਚੌਵੀ ਸਾਲ ਹੋ ਗਏ ਲਗਾਤਾਰ ਚੱਲਦਿਆਂ ਨੂੰ। ਬਹੁਤ ਦੂਰ ਦੂਰ ਤੋਂ ਲੋਕ ਇੱਥੇ ਜਿਹੜੇ ਆਪਣੇ ਇਲਾਜ ਕਰਾਉਣ ਆਉਂਦੇ ਆ। ਅੱਜ ਲੱਗਾ ਪਤਾ ਦੋ ਬੰਦੇ ਗੁਜਰਾਤ ਤੋਂ ਵੀ ਆਏ ਆ, ਝਾਰਖੰਡ ਤੋਂ ਵੀ ਆਏ ਆ। ਤੇ ਸਾਡੇ ਡਾਕਟਰ ਸਾਹਿਬ ਰਜਿੰਦਰ ਸਿੰਘ ਪਟਿਆਲ ਜਿਹੜੇ ਕਿ ਇੱਥੋਂ ਹਿਮਾਚਲ ਤੋਂ ਵਿੱਚ ਆਉਂਦੇ ਆ, ਉਹ ਹਰ ਮਰੀਜ਼ਾਂ ਦਾ ਆ ਕੇ ਇੱਥੇ ਇਲਾਜ, ਔਰਥੋ ਦਾ ਇਲਾਜ ਕਰਦੇ ਆ। ਸਾਰੀਆਂ ਬਿਮਾਰੀਆਂ ਦਾ ਤਾਂ ਨਹੀਂ, ਜ਼ਿਆਦਾ ਕਰਕੇ ਔਰਥੋ ਦਾ ਇਲਾਜ ਇੱਥੇ ਹੋ ਰਿਹਾ। ਕਾਫੀ ਲੋਕ ਇੱਥੇ ਆ ਕੇ ਆਉਂਦੇ ਆ, ਉਹ ਠੀਕ ਹੋ ਕੇ ਵੀ ਜਾਂਦੇ ਆ, ਮਹਾਂਪੁਰਸ਼ਾਂ ਦਾ ਆਸ਼ੀਰਵਾਦ ਵੀ ਮਿਲਦਾ। ਬਹੁਤ ਬਹੁਤ ਧੰਨਵਾਦ।